ਸਤਿ ਸ਼੍ਰੀ ਅਕਾਲ ਮਿੱਤਰੋ, ਤੇ ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਟਾਈਮ ਹੋ ਗਿਆ ਸਾਢੇ ਸੱਤ ਆ, ਦੇਖ ਲੈਂਦੇ ਆਪਾਂ। ਹਾਂ, ਸਾਢੇ ਸੱਤ ਹੋ ਗਏ, ਸੱਤ ਬੱਤੀ ਹੋ ਗਏ। ਤੇ ਜਦਨ ਤੇ ਕੱਲ੍ਹ ਤਾਂ ਧੁੰਦ ਹੈ ਨਹੀਂ ਸੀ ਤੇ ਅੱਜ ਕਾਫੀ ਧੁੰਦ ਹੈ। ਤੜਕੇ ਆਏ ਸੀਗੇ ਆਪਾਂ ਛੇ ਵਜੇ ਆਏ ਸੀਗੇ, ਇੱਕ ਮੋਟਰ ਛੱਡ ਗਏ ਸੀਗੇ ਤੇ ਇੱਕ ਆ ਕੇ ਛੱਡੀ ਹੈ। ਤੇ ਕਿਉਂਕਿ ਉਹ ਦੂਜੀ ਮੋਨੋ ਬਲਾਕ ਉਹ ਪਾਣੀ ਚੱਕਦੀ ਨਹੀਂ ਕਈ ਵਾਰੀ, ਸੁੱਤੇ ਸੱਤੇ ਲਵਾਉਣੇ ਪੈਂਦੇ, ਤੇ ਮੱਛੀ ਛੱਡ ਗਏ ਸੀਗੇ। ਤੇ ਉਹਨੇ ਹਜੇ ਤਿੰਨ ਕਿੱਲੇ ਲੰਮਾ ਕਿਆਰਾ ਸੀਗਾ, ਡੂਢ ਕੁ ਵਿੱਘਾ ਗਿਆ ਸੀਗਾ। ਅੱਜ ਧੁੰਦ ਕਾਫੀ ਆ, ਫੁੱਲ ਧੁੰਦ ਆ ਜਿੰਨੀ ਆਪਾਂ ਕਹਿ ਦਈਏ। ਚਲੋ ਚੰਗੀ ਗੱਲ ਆ, ਧੁੰਦ ਤਾਂ ਪੈਣੀ ਵੀ ਚਾਹੀਦੀ ਹੈ। ਤੇ ਰੇਹ ਵਾਲਾ ਕੰਮ ਆਪਾਂ ਕੱਲ੍ਹ ਨਿਬੇੜ ਗਏ ਸੀ, ਸਾਰਾ ਪਾ ਗਏ ਸੀਗੇ ਪੰਜੇ ਕਿੱਲਿਆਂ 'ਚ। ਤੇ ਆਹ ਜਿਹੜੀ ਆਪਾਂ ਇੱਧਰ ਸੁੱਕੇ 'ਚ ਬੀਜੀ ਸੀ, ਇੱਥੇ ਵੀ ਕਈ ਥਾਂ 'ਤੇ ਜਿੱਥੇ ਮਾੜੀ ਮੋਟੀ ਪੀਲੀ ਸੀਗੀ, ਇੱਥੇ ਵੀ ਰੇਹ ਸਿੱਟੀ, ਇਹਨੂੰ ਲਾਵਾਂਗੇ ਹਰੀ। ਤੇ ਜਾਂਦਾ ਮੈਂ ਘਰ ਨੂੰ, ਇੱਕ ਤਾਂ ਸਹਿ ਨੂੰ ਚੜਾਉਣਾ ਬੈਣ ਤੇ, ਤੇ ਇੱਕ ਅੱਜ ਬਾਬੇ ਲੱਸੀ ਪਾ ਪਾਉਣੀ ਆ। ਅੱਜ ਮੱਸਿਆ, ਕੱਲ੍ਹ ਸੀ ਚੌਦਾਂ। ਤੇ ਨਾਲੇ ਲੈ ਕੇ ਆਏ ਵਾਸਤੇ ਚਾਹ ਤੇ ਆਪਣੀ ਸਵਾਰੀ ਬੰਬੂ ਘਾਟ। ਤੇ ਮੋਟਰ ਚੱਲੀ ਜਾਂਦੀ ਹੈ। ਤੇ ਪੂਰੀ ਤੇਲ ਪਈ ਜਾਂਦੀ ਹੈ ਜੀ। ਆਹ ਦਿਖਾ ਦਿੰਦਾ ਤੁਹਾਨੂੰ, ਆਹ ਦੇਖੋ। ਤੇ ਇਹ ਛੇ ਵਜੇ ਖੜਾਇਆ ਸੀਗਾ ਤੇ ਘੰਟਾ ਹੀ ਹੋਇਆ ਖੜੇ ਨੂੰ, ਤੇ ਇੰਨੀ ਤੇਲ ਪੈਂਦੀ ਹੈ। ਤੇ ਜਿਹੜਾ ਆਪਣਾ ਕੱਲ੍ਹ ਵਾਲਾ ਬਲੌਗ ਆ ਤੁਸੀਂ ਦੇਖ ਲਿਆ ਹੋਣਾ, ਤੇ ਆਪਣਾ ਦੂਜਾ ਪਾਰਟ ਅੱਜ। ਤੇ।